ਪੰਜਾਬ 'ਚ ਹੜ੍ਹਾਂ ਆਉਣ ਤੋਂ ਬਾਅਦ ਪੀੜਤ ਕਿਸਾਨਾਂ ਲਈ ਵੱਖ-ਵੱਖ ਸਿੱਖ ਜਥੇਬੰਦੀਆਂ, ਸੰਪਰਦਾਵਾਂ ਤੇ ਐਨਜੀਓ ਵੱਲੋਂ ਰਾਹਤ ਸਮੱਗਰੀ ਵੰਡੀ ਗਈ, ਜਿਸ ਨਾਲ ਹੀ ਮੈਡੀਕਲ ਕੈਂਪ ਵੀ ਲਗਾਏ ਗਏ। ਅਜਨਾਲਾ ਦੇ ਪਿੰਡ ਸੂਫ਼ੀਆ ਦੂਜੋਵਾਲ ਵਿੱਚ ਸਿੱਖ ਵੈਲਫ਼ੇਅਰ ਸੋਸਾਇਟੀ ਯੂਕੇ ਦੇ ਆਗੂਆਂ ਵੱਲੋਂ ਡੀਜ਼ਲ ਦੀਆਂ ਪਰਚੀਆਂ ਵੰਡਣ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਸੰਸਥਾ ਦੇ ਆਗੂ ਗੁਰਵੀਰ ਸਿੰਘ ਨੇ ਕਿਹਾ ਕਿ ਯੂਕੇ ਤੋਂ ਆਇਆ ਇਹ ਸਾਡੀ ਸੰਸਥਾ ਵੀਹ ਸਾਲ ਤੋਂ ਚੱਲਦੀ ਆ ਰਹੀ ਹੈ, ਜਿਸ ਵਿੱਚ ਸਤਾਈ ਮੈਂਬਰ ਹਨ, ਸਾਰੇ ਇੱਕ ਰਾਏ ਨਾਲ ਚੱਲਦੇ ਹਨ। ਉਹਨਾਂ ਅੱਗੇ ਕਿਹਾ ਕਿ ਸਾਰੇ ਮੈਂਬਰਾਂ ਨੇ ਪੈਸੇ ਇਕੱਠੇ ਕਰਕੇ ਮੇਰੀ ਡਿਊਟੀ ਲਗਾਈ ਹੈ। ਸਾਰੇ ਪਿੰਡਾਂ ਦੇ ਪੀੜਤ ਕਿਸਾਨਾਂ ਲਈ ਕਿਸਾਨਾਂ ਦੀਆਂ ਲਿਸਟਾਂ ਬਣਾ ਕੇ ਹਰ ਪਿੰਡ ਦੇ ਪੀੜਤ ਕਿਸਾਨਾਂ ਨੂੰ ਦੋ ਸੌ ਲੀਟਰ ਡੀਜ਼ਲ ਦਿੱਤਾ ਜਾਵੇਗਾ। ਉਹਨਾਂ ਅੱਗੇ ਕਿਹਾ, ਡੀਜ਼ਲ ਦੀ ਸੇਵਾ ਲਗਾਤਾਰ ਜਾਰੀ ਰਹੇਗੀ, ਕਰੀਬ ਇੱਕ ਕਰੋੜ ਰੁਪਏ ਦਾ ਡੀਜ਼ਲ ਵੰਡਿਆ ਜਾਏਗਾ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮੇਰਾ ਨਾਮ ਹੈ ਗੁਰਵੀਰ ਸਿੰਘ ਅਟਕੜ। ਮੈਂ ਯੂਕੇ ਤੋਂ ਸਿੱਖ ਵੈਲਫੇਅਰ ਸੁਸਾਇਟੀ ਯੂਕੇ ਤੋਂ ਆਇਆ ਹਾਂ ਤੇ ਅਸੀਂ ਸੋਲਾਂ ਸੌਰੀ ਅਸੀਂ ਵੀਹ ਸਾਲ ਤੋਂ ਇਹ ਜਿਹੜੀ ਸੰਸਥਾ ਸਾਡੀ ਚੱਲ ਰਹੀ ਆ ਤੇ ਅਸੀਂ ਪੱਚੀ ਮੈਂਬਰ ਸੀ, ਹੁਣ ਮੇਰੇ ਖਿਆਲ ਸਤਾਈ ਜਾਂ ਅਠਾਈ ਮੈਂਬਰ ਸਾਡੇ ਮਤਲਬ ਟੋਟਲ ਹੋ ਗਏ ਆ। ਸਾਰੇ ਜਿਹੜੇ ਮੈਂਬਰ ਸਾਡੇ ਹਨ, ਉਹ ਸਾਰਿਆਂ ਦੀ ਇੱਕ ਦੂਜੇ ਨਾਲ ਮਤਲਬ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਸਾਰਿਆਂ ਦਾ ਇੱਕੋ ਜਿਹਾ ਮਾਈਂਡ ਆ, ਜੋ ਇੱਕ ਕਹਿੰਦਾ ਉਹ ਦੂਸਰਾ ਮੰਨ ਲੈਂਦਾ ਜੀ। ਤੇ ਅਸੀਂ ਪੈਸੇ ਇਕੱਠੇ ਕਰਕੇ ਸਾਰਿਆਂ ਨੇ ਮੈਨੂੰ ਦਿੱਤੇ ਆ ਤੇ ਮੇਰੀ ਡਿਊਟੀ ਲਾਈ ਆ ਕਿ ਡਿਸਟਰੀਬਿਊਟ ਕਰ ਰਹੇ, ਤੇ ਮੈਂ ਗਾਹਾਂ ਆਪਣੇ ਸੱਜਣਾ ਮਿੱਤਰਾਂ ਨੂੰ, ਪੁਲਿਸ ਅਫਸਰ ਸੀਗੇ, ਉਹਨਾਂ ਤੋਂ ਲਿਸਟਾਂ ਬਣਵਾਈਆਂ। ਸਰਦਾਰ ਪਰਮਿੰਦਰ ਸਿੰਘ ਇੰਸਪੈਕਟਰ ਸਾਹਿਬ ਸੂਫੀਆ ਪਿੰਡ ਤੋਂ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਇਨੀ ਦੋ ਤਿੰਨ ਤਿੰਨ ਪਿੰਡ ਮੇਰੇ ਖਿਆਲ ਮੈਨੂੰ ਲਿਸਟਾਂ ਮਿਲੀਆਂ, ਹਾਲੇ ਇੱਕ ਪਿੰਡ ਦੀ ਲਿਸਟ ਕਹਿੰਦੇ ਹੋਰ ਬਣਵਾਉਣੀ ਹੈ ਨਹੀਂ। ਤੇ ਅਸੀਂ ਸਾਰਿਆਂ ਪਿੰਡਾਂ, ਸਾਰੇ ਮਤਲਬ ਜ਼ਿਮੀਂਦਾਰਾਂ ਨੂੰ ਦੋ ਦੋ ਸੌ ਲੀਟਰ ਤੇਲ ਡੀਜ਼ਲ ਦਾ ਪਰਚੀਆਂ ਕੱਟ ਕੇ ਦਿੱਤੀਆਂ ਤੇ ਇੱਥੇ ਨੇੜੇ ਹੀ ਪੈਟਰੋਲ ਸਟੇਸ਼ਨ ਹੈ, ਜਿਹੜੇ ਕਿ ਸੇਵਾ ਨਿਭਾਉਗੇ ਤੇ ਅਸੀਂ ਉਹਨਾਂ ਨੂੰ ਸਾਰਾ ਖਰਚਾ ਦੇਵਾਂਗੇ।
ਸਰ, ਆਉਣ ਵਾਲੇ ਸਮੇਂ 'ਚ ਵੀ ਇਹ ਜਿਹੜੀ ਸੇਵਾ ਜਾਰੀ ਰਹੇਗੀ? ਕਿੰਨੇ ਕੁ ਪਿੰਡਾਂ ਨੂੰ ਜਿਹੜਾ ਤੁਸੀਂ ਇਹ ਜਿਹੜਾ ਡੀਜ਼ਲ ਦੇਣ ਜਾ ਰਹੇ ਹੋ?
ਮੇਰੇ ਖਿਆਲ 'ਚ ਅਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵਧਾਵਾਂਗੇ, ਜਿੱਥੇ ਜਿੱਥੇ ਲੋੜ ਹੋਊਗੀ ਜਾਵਾਂਗੇ ਜੀ। ਉਹੀ ਸਾਡੀ ਗੱਲ ਹੋਈ ਅੱਜ ਵੀ, ਹੁਣ ਵੀ ਭਾਈ ਸਾਹਿਬ ਨਾਲ, ਤੇ ਮੈਂ ਜੇ ਇੱਥੋਂ ਅੱਜ ਚਲਾ ਵੀ ਜਾਂਦਾ ਤੇ ਇਹਨਾਂ ਦੇ ਕੋਲ ਜਿਹੜਾ ਵੀ ਕੋਈ ਲੋੜਵੰਦ ਹੋਊਗਾ, ਆ ਕੇ ਆਪਣਾ ਨਾਂ ਲਿਖਾਏਗਾ ਤੇ ਸਾਰੀ ਉਹਦੀ ਤਫਤੀਸ਼ ਕਰਕੇ ਉਹਨਾਂ ਦਾ ਆਧਾਰ ਕਾਰਡ ਲੈ ਕੇ ਉਹਨਾਂ ਦਾ ਨਾਮ, ਉਹਨਾਂ ਦੇ ਪਿਤਾ ਦਾ ਨਾਮ, ਉਹਨਾਂ ਦਾ ਟੈਲੀਫੋਨ ਨੰਬਰ, ਜਾਇਦਾਦ ਕਿੰਨੀ ਆ, ਉਹ ਸਾਰਾ ਕਰੂਗੇ। ਪਰ ਅਸੀਂ ਇੱਦਾਂ ਕੋਈ ਵਿਤਕਰਾ ਨਹੀਂ ਕੀਤਾ। ਜੇ ਕਿਸੇ ਦੇ ਕੋਲ ਢਾਈ ਏਕੜ ਆ ਜਾਂ ਕਿਸੇ ਕੋਲ ਦਸ ਏਕੜ ਆ, ਅਸੀਂ ਉਹਨਾਂ ਨੇ ਅਸੀਂ ਦੋ ਸੌ ਏਕੜ ਦਾ ਡਿਸਾਈਡ ਕੀਤਾ ਕਿ ਅਸੀਂ ਦੋ ਸੌ ਲੀਟਰ ਡੀਜ਼ਲ ਜਿਹੜਾ ਉਹ ਦੇਣਾ ਹੀ ਦੇਣਾ ਆ।
ਭਾਜੀ, ਟੋਟਲ ਜਿਹੜਾ ਕਿੰਨਾ ਡੀਜ਼ਲ ਜਾਂ ਅਮਾਉਂਟ ਦੇ ਵਿੱਚ ਦੱਸ ਦਿਓ ਕਿ ਕਿੰਨੀ ਕੁ ਤੁਸੀਂ ਸੇਵਾ ਕਰਨ ਜਾ ਰਹੇ ਹੋ?
ਮੇਰੇ ਖਿਆਲ ਦੇ ਵਿੱਚ ਅਸੀਂ ਅਪਰੋਕਸੀਮੇਟਲੀ ਮੈਂ ਕਹਿ ਦਿੰਦਾ ਅੱਸੀ ਕੁ ਲੱਖ ਤੋਂ ਲੈ ਕੇ ਕਰੋੜ ਦੇ ਵਿੱਚ ਵਿੱਚ ਨੇੜੇ ਪਹੁੰਚ ਜਾਵਾਂਗੇ ਜਦ ਤੱਕ ਫਿਨਿਸ਼ ਕਰਾਂਗੇ।
ਅਠਾਈ ਉਨੱਤੀ ਲੱਖ ਦਾ ਅੱਜ।
ਅਠਾਈ ਤੋਂ ਉਨੱਤੀ ਲੱਖ ਦਾ ਅੱਜ ਅਸੀਂ ਜਿਹੜਾ ਭੁਗਤਾਨ ਕਰਨਾ ਅੱਜ ਕਰ ਦਿੱਤਾ ਰਫਲੀ। ਬਾਕੀ ਮੇਰੇ ਹਿਸਾਬ ਨਾਲ ਸਾਡੇ ਕੋਲ ਇੰਨੇ ਕੁ ਪੈਸੇ ਹੋ ਜਾਣੇ, ਕਿਉਂਕਿ ਇੱਥੇ ਸੰਗਤਾਂ, ਇੱਥੇ ਵੀ ਮੇਰੇ ਸੱਜਣ ਮਿੱਤਰ ਮੈਨੂੰ ਪੈਸੇ ਦੇ ਰਹੇ ਆ, ਕਹਿੰਦੇ ਵੀ ਤੂੰ ਤੁਸੀਂ ਕਰੋ।
ਮੈਂ ਆਪਣੇ ਵੱਲੋਂ, ਪਿੰਡ ਵੱਲੋਂ ਇਹਨਾਂ ਵੀਰਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਔਖੇ ਵੇਲੇ, ਸਾਡੇ ਗੁਆਂਢੀ ਨੇ ਜਲੰਧਰ ਦੇ, ਮੈਂ ਹੁਣੇ ਪਤਾ ਕੀਤਾ, ਇਹਨਾਂ ਸਾਡੀ ਮਦਦ ਕੀਤੀ ਆ। ਪੰਜਾਬ ਦਾ ਪਾਣੀ ਇਹੋ ਜਿਹਾ, ਕਿਤੇ ਵੀ ਦੁਨੀਆ 'ਚ ਲੜਾਈ ਹੋਵੇ ਇਹ ਮਦਦ ਕਰਦੇ ਆ। ਇਹ ਤਾਂ ਆਪਣਾ ਘਰ ਸੀ ਜਿੰਨਾ ਇਹ ਕੀਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਆ ਕੇ ਪਹਿਲਾਂ ਸਾਡੀ ਖਬਰ ਲਈ, ਫਿਰ ਸਾਡਾ ਸਭ ਕੁਝ ਪੁੱਛ ਕੇ ਫਿਰ ਸਾਨੂੰ ਇਹ ਜਿਹੜਾ ਪੈਟਰੋਲ ਦਾ ਜੋ ਵੀ ਦਾਨ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੇ। ਪ੍ਰਾਰਥਨਾ ਕਰਨੇ ਪਰਮਾਤਮਾ ਅੱਗੇ ਵੀ ਇਹੀ ਮੁੜ ਕੇ ਨਾ ਹੜ੍ਹ ਆਵੇ, ਪਰ ਇਹਨਾਂ ਦਾ ਕੰਮ ਦੂਣਾ ਚੱਲਦਾ ਰਹੇ। ਜੇ ਆ ਜਾਏ ਕਿਤੇ ਪਰਮਾਤਮਾ ਕਰੇ ਤੇ ਮੁੜ ਕੇ ਫਿਰ ਸਾਨੂੰ ਯਾਦ ਰੱਖਣ। ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਜਿੰਨਾ ਚਿਰ ਅਸੀਂ ਜਿਉਂਦੇ ਹਾਂ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਰਹਾਂਗੇ। ਇਹਨਾਂ ਦਾ ਪਿੰਡ ਵੀ ਕੁਝ ਮੈਨੂੰ ਪਤਾ ਲੱਗਾ, ਮੈਂ ਵੀ ਜਲੰਧਰ ਜ਼ਿਆਦਾ ਤੋਂ ਫਿਰਦਾ ਫਿਰਦਾ ਰਿਹਾ, ਇਹਨਾਂ ਹੀ ਕਿਹਦਾ ਧੰਨਵਾਦ ਕਰਦਾ। ਇਹ ਬਹੁਤ ਵਧੀਆ ਪੰਜਾਬ ਦੀ ਸੱਭਿਅਤਾ ਦੇ ਮੁਤਾਬਕ ਇਹਨਾਂ ਕੰਮ ਕੀਤਾ ਕਿ ਸੇਵਾ ਕਰਨੀ ਚਾਹੀਦੀ ਆ। ਪੰਜਾਬ ਦੀ ਗੁਰੂ ਘਰ ਵਾਲੀ ਸੇਵਾ ਕਰਦੇ ਰਹੇ ਆ। ਇਹ ਵੀ ਗੁਰੂ ਘਰ ਦੇ ਰਹਿਣ ਵਾਲੇ ਬੰਦੇ ਨੇ, ਜਲੰਧਰੋਂ ਆਏ ਨੇ, ਐਨ I R ਦੇ ਕਮਾਈ ਕੀਤੀ ਇਹਨਾਂ ਅਤੇ ਸਾਨੂੰ ਇਹਨਾਂ ਦਸਵੰਧ ਵੰਡਿਆ। ਇਹਨਾਂ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।